ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਸ਼ੁਕਰ ਰੱਬ ਦਾ ਜੀ।
ਵੀਰ ਜੀ, ਕਿਹੜੇ ਪਿੰਡ ਤੋਂ ਆਏ ਜੀ?
ਪਿੰਡ ਮੰਜ ਤੋਂ ਜੀ।
ਮੰਜ ਪਿੰਡ ਤੋਂ। ਤੇ ਤੁਹਾਨੂੰ ਕੀ ਮੁਸ਼ਕਲ ਸੀ?
ਮੈਨੂੰ cervical ਦੀ ਮੁਸ਼ਕਲ ਸੀ।
ਸਰਵਾਈਕਲ ਦੀ ਪ੍ਰੋਬਲਮ ਸੀ। ਕਿੰਨੀ ਪੁਰਾਣੀ ਸੀ ਸਰਵਾਈਕਲ?
ਪਤਾ ਨਹੀਂ ਕਿੰਨੀ, ਮੈਂ ਤੇ ਗਲ ਚ ਪਾ ਕੇ ਤੁਰਿਆ ਫਿਰਦਾ ਪਟਾ ਜਿਹਾ, ਤੇ ਕੋਈ ਬੜਾ ਹਾਲ ਪੈੜਾ, ਤੇ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਵੇਖ ਲਿਆ ਸੀ ਮੈਂ।
ਅੱਛਾ ਅੱਛਾ
ਤੇ ਫਿਰ ਮੈਨੂੰ ਇੱਥੋਂ ਦਾ ਪਤਾ ਲੱਗਾ ਸੀ। ਫਿਰ ਇੱਥੋਂ ਦਵਾਈ ਖਾਧੀ ਫਿਰ।
ਠੀਕ ਆ।
ਬੂੰਦਾਂ ਵਾਲੀ।
ਬੂੰਦਾਂ ਵਾਲੀ ਦਵਾਈ ਖਾਧੀ?
ਹਾਂਜੀ।
ਤੇ ਕਿੰਨਾ ਚਿਰ ਖਾਧੀ ਤੁਸੀਂ?
ਤਿੰਨ ਸ਼ੀਸ਼ੀਆਂ ਪੀਤੀਆਂ ਮੇਰੇ ਖਿਆਲ।
ਮਤਲਬ 20 ਕੁ ਦਿਨ ਖਾਧੀ?
ਹਾਂਜੀ।
ਤੇ ਹੁਣ ਤੁਹਾਨੂੰ ਦਵਾਈ ਖਾਧੀ ਨੂੰ ਕਿੰਨਾ ਚਿਰ ਹੋ ਚੁੱਕਾ?
3 ਕਿ 4 ਸਾਲ ਹੋ ਗਏ।
3-4 ਸਾਲ ਹੋ ਗਏ ਆ?
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਸਰਵਾਈਕਲ ਦੀ ਮੁਸ਼ਕਲ ਆਈ ਕਦੀ?
ਨਹੀਂ ਹੋਇਆ ਜੀ।
ਅੱਛਾ ਜੀ, ਉਸ ਤੋਂ ਬਾਅਦ ਕਦੀ ਮੁਸ਼ਕਲ ਸਰਵਾਈਕਲ ਦੀ ਨਹੀਂ ਆਈ?
ਇਹ ਨਹੀਂ ਆਈ ਮੁਸ਼ਕਲ।
ਅੱਛਾ, ਇਹਦਾ ਮਤਲਬ ਤੁਹਾਨੂੰ ਦਵਾਈ ਛੱਡੀ ਨੂੰ 3 ਸਾਲ ਹੋ ਗਏ ਆ।
ਜ਼ਿਆਦੇ ਹੋ ਗਏ ਹੋਣਗੇ।
20 ਕੁ ਦਿਨ ਤੁਸੀਂ ਦਵਾਈ ਖਾਧੀ ਆ ਸਰਵਾਈਕਲ ਦੀ, ਉਸ ਤੋਂ ਬਾਅਦ ਤੁਹਾਨੂੰ ਕੋਈ ਸ਼ਿਕਾਇਤ ਨਹੀਂ ਆਈ?
ਹਾਂਜੀ। ਨਹੀਂ, ਇਹਦੀ ਨਹੀਂ ਆਈ।
ਤੇ ਫਿਰ ਤੁਹਾਡਾ ਸਰਵਾਈਕਲ ਜਿਹੜਾ ਉਹ ਜੜ੍ਹਾਂ ਤੋਂ ਠੀਕ ਹੋ ਚੁੱਕਾ?
ਹਾਂਜੀ।
ਠੀਕ ਹੈ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ।
ਤੁਹਾਡਾ ਵੀ ਧੰਨਵਾਦ ਜਿਨ੍ਹਾਂ ਦਵਾਈ ਪਾਈ ਹੈ।
<laughs> ਠੀਕ ਹੈ ਜੀ, ਸ਼ੁਕਰੀਆ।
ਦੋਸਤੋ, ਇਸ ਵੀਡੀਓ ਨੂੰ ਪੂਰਾ ਵੇਖ ਕੇ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਦਿਓ, ਤਾਂ ਜੋ ਸਿਹਤ ਨਾਲ ਸੰਬੰਧਿਤ ਨਵੀਆਂ ਵੀਡੀਓ ਦੀ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।